ਇੱਕ ਗਰੀਬ ਆਟੋ ਵਾਲਾ ਇੱਕ ਅਨਾਥ ਤੇ ਮਾਸੂਮ ਕੁੜੀ ਨੂੰ ਧੀ ਬਣਾ ਕੇ ਘਰ ਲਿਆਉਂਦਾ, ਉਹਦਾ ਪਾਲਣ ਪੋਸ਼ਣ ਕਰਦਾ ਤੇ ਉਹਨੂੰ ਪੜ੍ਹਾਉਂਦਾ ਲਿਖਾਉਂਦਾ। ਪੰਦਰਾਂ ਸਾਲ ਬਾਅਦ ਇਹ ਕੁੜੀ ਉਹਦੀ ਇਸ ਇਮਾਨਦਾਰੀ ਦਾ ਕੀ ਸਿਲਾ ਦਿੰਦੀ ਆ, ਇਸ ਕਹਾਣੀ ਬਾਰੇ ਅੱਜ ਗੱਲਬਾਤ ਕਰਾਂਗੇ। ਰਾਮ ਲਾਲ ਹਰ ਰੋਜ਼ ਦੀ ਤਰ੍ਹਾਂ ਆਪਣਾ ਆਟੋ ਲੈ ਕੇ ਨਿਕਲਦਾ। ਦਿੱਲੀ ਦੀਆਂ ਸੜਕਾਂ ਤੇ ਆਟੋ ਚਲਾਉਂਦੇ ਰਾਮ ਲਾਲ ਨੂੰ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਸੀ। ਰਾਮ ਲਾਲ ਬਹੁਤ ਮਿਹਨਤੀ ਇਨਸਾਨ ਸੀ। ਰਾਮ ਲਾਲ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਇਕੱਲਾ ਸੀ। ਉਹ ਹਰ ਰੋਜ਼ ਸਵੇਰੇ ਉੱਠਦਾ, ਆਪਣੇ ਕੰਮ ਤੇ ਜਾਂਦਾ ਤੇ ਦੇਰ ਰਾਤ ਘਰ ਨੂੰ ਮੁੜਦਾ। ਭਾਵੇਂ ਰਾਮ ਲਾਲ ਦੇ ਪਰਿਵਾਰ ਵਿੱਚ ਕੋਈ ਨਹੀਂ ਸੀ, ਰਾਮ ਲਾਲ ਬਿਲਕੁਲ ਇਕੱਲਾ ਸੀ, ਕਿਉਂਕਿ ਰਾਮ ਲਾਲ ਦੀ ਪਤਨੀ ਇੱਕ ਸੜਕ ਹਾਦਸੇ ਦੇ ਵਿੱਚ ਉਹਨੂੰ ਹਮੇਸ਼ਾ ਹਮੇਸ਼ਾ ਲਈ ਇਕੱਲਾ ਛੱਡ ਗਈ ਸੀ। ਤੇ ਰਾਮ ਲਾਲ ਆਪਣੀ ਪਤਨੀ ਨੂੰ ਇੰਨਾ ਪਿਆਰ ਕਰਦਾ ਹੁੰਦਾ ਕਿ ਉਹਦੀ ਯਾਦ ਦੇ ਸਹਾਰੇ ਜ਼ਿੰਦਗੀ ਕੱਢਣ ਦਾ ਫੈਸਲਾ ਕਰਦਾ। ਭਾਵੇਂ ਕਿ ਉਹਦੇ ਨਾਲ ਦੇ ਉਹਨੂੰ ਕਹਿੰਦੇ ਆ ਕਿ ਘਰ ਦੇ ਵਿੱਚ ਔਰਤ ਨਾ ਹੋਵੇ ਤਾਂ ਘਰ ਨਹੀਂ ਰਹਿੰਦਾ, ਸਿਰਫ ਮਕਾਨ ਹੁੰਦਾ, ਵੀ ਤੂੰ ਜਾਨਾ ਥੱਕ ਕੇ, ਤੈਨੂੰ ਕੋਈ ਰੋਟੀ ਦੇਣ ਵਾਲੀ ਹੋਵੇ। ਪਰ ਰਾਮ ਲਾਲ ਕਹਿੰਦਾ ਵੀ ਨਹੀਂ, ਮੈਂ ਆਪਣੀ ਪਤਨੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਮੈਂ ਕਦੇ ਸੋਚਿਆ ਨਹੀਂ ਸੀ ਵੀ ਅਸੀਂ ਇਸ ਤਰ੍ਹਾਂ ਅਲੱਗ ਹੋ ਜਾਂਗੇ। ਇਸ ਕਰਕੇ ਮੈਂ ਆਪਣੀ ਪਤਨੀ ਦਾ ਜਿਹੜਾ ਦਰਜਾ ਸੀ, ਉਹਦਾ ਜਿਹੜੀ ਥਾਂ ਸੀ, ਉਹ ਹੋਰ ਕਿਸੇ ਨੂੰ ਨਹੀਂ ਦੇ ਸਕਦਾ। ਚਲੋ, ਰਾਮ ਲਾਲ ਦੀ ਜ਼ਿੰਦਗੀ ਵਧੀਆ ਲੰਘ ਰਹੀ ਸੀ। ਅੱਜ ਮੀਂਹ ਦਾ ਮੌਸਮ ਸੀ। ਰਾਮ ਲਾਲ ਸੋਚਦਾ ਵੀ ਅੱਜ ਸਵਾਰੀਆਂ ਸ਼ਾਇਦ ਜ਼ਿਆਦਾ ਮਿਲਣ, ਕਿਉਂਕਿ ਜਿਹੜੀਆਂ ਨੇੜੇ ਵੀ ਤੁਰ ਕੇ ਜਾਣ ਵਾਲੀਆਂ ਸਵਾਰੀਆਂ ਹੁੰਦੀਆਂ, ਮੀਂਹ ਦੇ ਮੌਸਮ ਦੇ ਵਿੱਚ ਉਹ ਵੀ ਆਟੋ ਦੇ ਵਿੱਚ ਬੈਠਣਾ ਪਸੰਦ ਕਰਦੀਆਂ ਨੇ। ਰਾਮ ਲਾਲ ਦਿੱਲੀ ਦੀਆਂ ਸੜਕਾਂ ਤੇ ਆਟੋ ਦੌੜਾਉਂਦਾ ਹੋਇਆ ਜਾਂਦਾ। ਉਹ ਨਾ ਇੱਕ ਸੜਕ ਉੱਤੋਂ ਦੀ ਲੰਘਦਾ ਤੇ ਸੜਕ ਦੇ ਕਿਨਾਰੇ ਦਰਖਤ ਦੇ ਹੇਠਾਂ ਇੱਕ ਕੁੜੀ ਬੈਠੀ ਰੋ ਰਹੀ ਹੁੰਦੀ ਆ। ਕੁੜੀ ਦੀ ਉਮਰ ਛੇ ਸੱਤ ਸਾਲ ਦੀ ਹੁੰਦੀ ਆ। ਤਾਂ ਚਲੋ, ਰਾਮ ਲਾਲ ਆ ਜਿਹੜਾ ਉਹ ਜਾਂਦੇ ਹੋਏ ਉਸ ਕੁੜੀ ਨੂੰ ਵੇਖਦਾ ਤੇ ਉਹਦੇ ਆਟੋ ਦੇ ਵਿੱਚ ਸਵਾਰੀਆਂ ਬੈਠੀਆਂ ਹੁੰਦੀਆਂ। ਉਹ ਸਿੱਧਾ ਲੰਘ ਜਾਂਦਾ। ਉਹਨਾਂ ਸਵਾਰੀਆਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾ ਕੇ ਜਦੋਂ ਰਾਮ ਲਾਲ ਵਾਪਸ ਮੁੜਦਾ ਤਾਂ ਉਹਦੀ ਨਿਗਾਹ ਉਸੇ ਦਰਖਤ ਹੇਠਾਂ ਪੈਂਦੀ ਆ। ਜਿਹੜੀ ਕੁੜੀ ਪਹਿਲਾਂ ਬੈਠੀ ਰੋ ਰਹੀ ਸੀ, ਉਹ ਉੱਥੇ ਹੁਣ ਵੀ ਬੈਠੀ ਹੁੰਦੀ ਆ ਤੇ ਰੋ ਰਹੀ ਹੁੰਦੀ ਆ। ਰਾਮ ਲਾਲ ਨੂੰ ਉਸ ਕੁੜੀ ਤੇ ਬੜਾ ਤਰਸ ਆਉਂਦਾ। ਉਹ ਆਪਣਾ ਆਟੋ ਰੋਕਦਾ ਤੇ ਕੁੜੀ ਦੇ ਕੋਲ ਜਾਂਦਾ। ਮੀਂਹ ਬਹੁਤ ਜ਼ਿਆਦਾ ਹੁੰਦਾ ਤੇ ਕੁੜੀ ਆ ਜਿਹੜੀ ਉਹ ਮੀਂਹ ਦੇ ਵਿੱਚ ਪੂਰੀ ਤਰ੍ਹਾਂ ਭਿੱਜ ਚੁੱਕੀ ਹੁੰਦੀ ਆ। ਰਾਮ ਲਾਲ ਉਸ ਕੁੜੀ ਕੋਲ ਜਾਂਦਾ ਤੇ ਕਹਿੰਦਾ, ਬੇਟਾ, ਕੀ ਨਾਮ ਆ ਤੇਰਾ? ਰਾਣੀ। ਉਹ ਸਿਰਫ ਇੰਨਾ ਹੀ ਬੋਲਦੀ ਆ। ਤੇ ਉਹ ਕਹਿੰਦਾ ਵੀ ਤੁਸੀਂ ਇੱਥੇ ਕਿਉਂ ਬੈਠੇ ਹੋ ਪੁੱਤਰ? ਉਹ ਕਹਿੰਦੀ, ਅੰਕਲ, ਮੇਰਾ ਕੋਈ ਨਹੀਂ, ਨਾ ਮੇਰਾ ਕੋਈ ਘਰ ਆ। ਉਹ ਕਹਿੰਦਾ, ਚੱਲ ਮੈਂ ਛੱਡ ਆਉਣਾ ਤੇਰੇ ਘਰ, ਪੱਕਾ ਤੂੰ ਆਪਣੀ ਮੰਮੀ ਨਾਲ ਗੁੱਸੇ ਹੋ ਕੇ ਆਈ ਹੋਵੇਂਗੀ, ਮੰਮੀ ਨੇ ਝਿੜਕਤਾ ਹੋਣਾ ਤੇ ਤੂੰ ਜਾਣ ਬੁੱਝ ਕੇ ਕਹਿਣੀ ਆ ਵੀ ਮੇਰਾ ਕੋਈ ਘਰ ਨਹੀਂ। ਉਹ ਕਹਿੰਦੀ ਕਿ ਨਹੀਂ ਅੰਕਲ, ਸੱਚਮੁੱਚ ਮੇਰਾ ਕੋਈ ਘਰ ਨਹੀਂ ਹੈਗਾ। ਉਹ ਕਹਿੰਦਾ, ਫਿਰ ਹੁਣ ਤੱਕ ਤੂੰ ਕਿੱਥੇ ਰਹਿੰਦੀ ਸੀ? ਕਹਿੰਦੀ, ਮੈਂ ਇੱਕ ਆਸ਼ਰਮ ਦੇ ਵਿੱਚ ਸੀ, ਜਿੱਥੇ ਕਿ ਮੇਰੇ ਨਾਲ ਦੇ ਹੋਰ ਵੀ ਬਹੁਤ ਸਾਰੇ ਬੱਚੇ ਸੀਗੇ, ਪਰ ਉੱਥੇ ਸਾਡੇ ਨਾਲ ਚੰਗਾ ਵਿਵਹਾਰ ਨਹੀਂ ਕੀਤਾ ਜਾਂਦਾ। ਉੱਥੋਂ ਦੀ ਜਿਹੜੀ ਮੈਨੇਜਰ ਸੀ ਉਹ ਕੁੱਟਮਾਰ ਕਰਦੀ ਸੀ ਤੇ ਕੰਮ ਕਰਵਾਉਂਦੀ ਸੀ। ਇਸ ਕਰਕੇ ਮੈਨੂੰ ਉੱਥੇ ਰਹਿਣਾ ਪਸੰਦ ਨਹੀਂ। ਮੈਂ ਤਾਂ ਚੋਰੀਓਂ ਭੱਜ ਕੇ ਆਈ ਹਾਂ। ਮੈਂ ਕਿਤੇ ਵੀ ਰਹਿ ਲੂੰਗੀ, ਪਰ ਉਸ ਆਸ਼ਰਮ ਦੇ ਵਿੱਚ ਨਹੀਂ ਰਹਿਣਾ ਚਾਹੁੰਦੀ।
ਉਹ ਕਹਿੰਦਾ, ਚੱਲ ਫਿਰ ਆ ਜਾ ਮੇਰੇ ਨਾਲ। ਕਹਿੰਦੀ, ਨਹੀਂ ਅੰਕਲ, ਮੈਨੂੰ ਪਤਾ ਤੁਸੀਂ ਮੈਨੂੰ ਉੱਥੇ ਹੀ ਛੱਡ ਕੇ ਆਉਂਗੇ, ਪਲੀਜ਼ ਤੁਸੀਂ ਚਲੇ ਜਾਓ। ਉਹ ਕਹਿੰਦਾ ਵੀ ਨਹੀਂ ਪੁੱਤ, ਮੈਂ ਤੈਨੂੰ ਉੱਥੇ ਨਹੀਂ ਛੱਡ ਕੇ ਆਉਂਦਾ, ਚੱਲ ਮੈਂ ਤੇਰੇ ਨਾਲ ਵਾਅਦਾ ਕਰਦਾ, ਤੂੰ ਮੇਰੀਆਂ ਧੀਆਂ ਵਰਗੀ ਆ, ਮੈਂ ਤੈਨੂੰ ਆਪਣੇ ਘਰ ਲੈ ਕੇ ਜਾਊਂ। ਇੱਕ ਵਾਰ ਤਾਂ ਰਾਣੀ ਰਾਮ ਲਾਲ ਵੱਲ ਵੇਖਦੀ ਆ, ਪਰ ਉਹਨੂੰ ਰਾਮ ਲਾਲ ਦੀਆਂ ਅੱਖਾਂ ਦੇ ਵਿੱਚ ਬਹੁਤ ਸੱਚਾਈ ਤੇ ਦਇਆ ਭਾਵਨਾ ਨਜ਼ਰ ਆਉਂਦੀ ਆ ਤੇ ਉਹ ਰਾਮ ਲਾਲ ਦੇ ਨਾਲ ਚੱਲ ਪੈਂਦੀ ਆ। ਰਾਮ ਲਾਲ ਰਾਣੀ ਨੂੰ ਆਟੋ ਦੇ ਵਿੱਚ ਬਿਠਾਉਂਦਾ ਤੇ ਆਪਣੇ ਘਰ ਲੈ ਆਉਂਦਾ। ਰਾਮ ਲਾਲ ਜਦੋਂ ਆਪਣੇ ਘਰ ਦਾ ਦਰਵਾਜ਼ਾ ਖੋਲ੍ਹਦਾ ਤੇ ਰਾਣੀ ਨੂੰ ਕਹਿੰਦਾ, ਚੱਲ ਪੁੱਤ ਅੰਦਰ। ਰਾਣੀ ਰਾਮ ਲਾਲ ਦੇ ਨਾਲ ਅੰਦਰ ਜਾਂਦੀ ਆ ਤੇ ਰਾਣੀ ਨੂੰ ਪਤਾ ਲੱਗਦਾ ਵੀ ਰਾਮ ਲਾਲ ਦੇ ਘਰ ਵਿੱਚ ਕੋਈ ਨਹੀਂ। ਉਹਨੂੰ ਕਹਿੰਦਾ ਵੀ ਦੇਖ ਪੁੱਤ, ਮੈਂ ਤੈਨੂੰ ਧੀ ਬਣਾ ਕੇ ਲਿਆਇਆ ਤੇ ਤੂੰ ਹਮੇਸ਼ਾ ਮੇਰੀ ਧੀ ਰਹੇਂਗੀ, ਅੱਜ ਤੋਂ ਤੂੰ ਮੇਰੀ ਧੀ। ਰਾਣੀ ਵੀ ਖੁਸ਼ ਹੋ ਜਾਂਦੀ ਆ। ਰਾਮ ਲਾਲ ਉਹਨੂੰ ਨਾ ਹੈ ਨਾ ਕੱਪੜੇ ਦਵਾ ਕੇ ਲਿਆਉਂਦਾ, ਕਿਉਂਕਿ ਮੀਂਹ 'ਚ ਉਹਦੇ ਕੱਪੜੇ ਭਿੱਜ ਚੁੱਕੇ ਸੀ ਤੇ ਹੋਰ ਉਹਦੇ ਕੋਲ ਕੋਈ ਕੱਪੜੇ ਨਹੀਂ ਸੀ। ਉਸ ਤੋਂ ਬਾਅਦ ਆ ਕੇ ਉਹ ਉਹਨੂੰ ਕਹਿੰਦਾ ਵੀ ਤੂੰ ਪੁੱਤਰ ਬਿਸਤਰੇ 'ਚ ਬੈਠ ਤੇ ਮੈਂ ਰੋਟੀ ਬਣਾਉਣਾ। ਰਾਣੀ ਰਾਮ ਲਾਲ ਵੱਲ ਵੇਖਦੀ ਆ, ਉਹ ਚੁੱਲ੍ਹੇ 'ਚ ਅੱਗ ਮਚਾਉਂਦਾ ਤੇ ਰੋਟੀ ਬਣਾਉਂਦਾ। ਰਾਣੀ ਨੂੰ ਉਹ 'ਤੇ ਤਰਸ ਵੀ ਆਉਂਦਾ ਤੇ ਉਸ ਤੋਂ ਬਾਅਦ ਉਹ ਰਾਣੀ ਨੂੰ ਖਾਣਾ ਖਵਾਉਂਦਾ ਤੇ ਦੋਨੋਂ ਜਣੇ ਸੌਂ ਜਾਂਦੇ ਆ। ਅਗਲੀ ਸਵੇਰ ਜਦੋਂ ਉੱਠਦੇ ਆ ਤਾਂ ਮੀਂਹ ਆ ਜਿਹੜਾ ਉਹ ਬੰਦ ਹੋ ਚੁੱਕਿਆ ਹੁੰਦਾ। ਰਾਮ ਲਾਲ ਰਾਣੀ ਨੂੰ ਕਹਿੰਦਾ ਵੀ ਪੁੱਤਰ, ਮੈਂ ਤੈਨੂੰ ਸਕੂਲ ਪੜ੍ਹਨ ਨਾ ਪਾ ਦਿਆਂ? ਉਹ ਕਹਿੰਦੀ ਕਿ ਹਾਂਜੀ, ਮੈਂ ਪੜ੍ਹਨਾ ਚਾਹੁੰਦੀ ਆ। ਉਹ ਕਹਿੰਦਾ, ਠੀਕ ਆ, ਜਦੋਂ ਮੈਂ ਹੁਣ ਤੈਨੂੰ ਆਪਣੀ ਧੀ ਬਣਾ ਹੀ ਲਿਆ, ਪਰ ਇਹ ਆ ਪੁੱਤਰ ਵੀ ਮੈਂ ਤੈਨੂੰ ਹੈ ਨਾ ਕਾਨੂੰਨੀ ਤੌਰ 'ਤੇ ਗੋਦ ਲੈਣਾ ਚਾਹੁੰਦਾ, ਵੀ ਇਸ ਤਰ੍ਹਾਂ ਤਾਂ ਹੈ ਨਾ ਜਿਹੜੇ ਲੋਕ ਹੁੰਦੇ ਆ ਉਹ ਸ਼ਿਕਾਇਤ ਕਰ ਦਿੰਦੇ ਆ ਵੀ ਇਹਨਾਂ ਦੇ ਘਰ ਕੁੜੀ ਰਹਿੰਦੀ ਆ, ਵੀ ਪਤਾ ਨਹੀਂ ਕਿਹਦੀ ਬੱਚੀ ਆ, ਲੋਕਾਂ ਨੂੰ ਲੱਗੂ ਕਿ ਖੌਰੇ ਮੈਂ ਤੈਨੂੰ ਕਿਡਨੈਪ ਕਰਕੇ ਲਿਆਂਦਾ। ਚਲ ਅਗਲੇ ਦਿਨ ਉਹ ਕੀ ਕਰਦਾ, ਰਾਣੀ ਨੂੰ ਲੈ ਕੇ ਪੁਲਿਸ ਥਾਣੇ ਜਾਂਦਾ ਤੇ ਉਹਨਾਂ ਕੋਲ ਰਿਪੋਰਟ ਦਰਜ ਕਰਾਉਂਦਾ ਵੀ ਇਹ ਕੁੜੀ ਬੱਚੀ ਮੈਨੂੰ ਕੱਲ੍ਹ ਮਿਲੀ ਆ ਤੇ ਮੈਂ ਇਕੱਲਾ ਰਹਿਣਾ, ਦੇਖੋ ਮੇਰਾ ਪਰਿਵਾਰ ਹੈ ਨਹੀਂ, ਪਰ ਮੈਂ ਇਸ ਬੱਚੀ ਨੂੰ ਆਪਣੀ ਧੀ ਬਣਾ ਕੇ ਪਾਲਣਾ ਚਾਹੁੰਦਾ। ਤਾਂ ਜਿਹੜੇ ਪੁਲਿਸ ਵਾਲੇ ਆ ਉਹ ਪਹਿਲਾਂ ਤਾਂ ਇਸ ਗੱਲ ਦਾ ਇਤਰਾਜ਼ ਕਰਦੇ ਆ ਵੀ ਸਾਨੂੰ ਕੀ ਪਤਾ ਤੂੰ ਕਿਹੋ ਜਿਹਾ, ਵੀ ਇਸ ਤਰ੍ਹਾਂ ਅਸੀਂ ਕਿਸੇ ਦੀ ਬੱਚੀ ਨੂੰ ਕਿਵੇਂ ਗੋਦ ਦੇ ਦਈਏ। ਚਲੋ ਬੱਚੀ ਤੋਂ ਪੁੱਛਗਿੱਛ ਕੀਤੀ ਜਾਂਦੀ ਆ ਤਾਂ ਬੱਚੀ ਦੱਸਦੀ ਆ ਕਿ ਮੈਂ ਅਨਾਥ ਆਸ਼ਰਮ ਦੇ ਵਿੱਚ ਰਹਿੰਦੀ ਸੀ, ਪਰ ਉੱਥੇ ਚੰਗਾ ਸਲੂਕ ਨਹੀਂ ਹੁੰਦਾ, ਮੈਂ ਉੱਥੇ ਜਾਣਾ ਨਹੀਂ ਚਾਹੁੰਦੀ। ਪੁਲਿਸ ਵਾਲੇ ਇੱਕ ਵਾਰੀ ਤਾਂ ਇਹ ਕਹਿੰਦੇ ਆ ਵੀ ਤੈਨੂੰ ਅਨਾਥ ਆਸ਼ਰਮ ਦੇ ਵਿੱਚ ਹੀ ਜਾਣਾ ਪਊ, ਵੀ ਤੈਨੂੰ ਕੀ ਪਤਾ ਇਹ ਕਿੱਦਾਂ ਦਾ ਇਨਸਾਨ ਆ, ਵੀ ਇਹ ਖਬਰਾਂ ਤੇਰੇ ਨਾਲ ਕਿਹੋ ਜਿਹਾ ਸਲੂਕ ਕਰੂ। ਪਰ ਉਹ ਰਾਮ ਲਾਲ ਦੀਆਂ ਲੱਤਾਂ ਨੂੰ ਚਿੰਬੜ ਜਾਂਦੀ ਆ ਤੇ ਉਹ ਕਹਿੰਦੀ ਕਿ ਮੈਂ ਉੱਥੇ ਬਹੁਤ ਤਸ਼ੱਦਦ ਸਹਿ ਸਹਿਣ ਕੀਤਾ, ਦੇਖੋ ਜੇ ਇਹ ਮੇਰੇ ਨਾਲ ਮਾੜਾ ਕਰੂ ਤਾਂ ਮੈਂ ਪੁਲਿਸ ਥਾਣੇ ਆ ਕੇ ਪੱਕਾ ਰਿਪੋਰਟ ਦਰਜ ਕਰਾਊਂ। ਰਾਣੀ ਭਾਵੇਂ ਕਿ ਸੱਤ ਕੁ ਸਾਲ ਦੀ ਸੀ, ਪਰ ਉਹਦੀ ਦਲੇਰੀ ਤੇ ਉਹਦੀ ਹਿੰਮਤ ਵੇਖ ਕੇ ਪੁਲਿਸ ਵਾਲੇ ਵੀ ਹੈਰਾਨ ਰਹਿ ਜਾਂਦੇ ਆ। ਚਲ ਫਿਰ ਉਹ ਰਾਮ ਲਾਲ ਨੂੰ ਕਹਿੰਦੇ ਆ ਕਿ ਤੁਹਾਨੂੰ ਕੋਰਟ ਦੇ ਵਿੱਚ ਜਾ ਕੇ ਹੈ ਨਾ ਜਿਹੜਾ ਆਪਣਾ ਹਲਫਨਾਮਾ ਬਿਆਨ ਕਰਨਾ ਪਊਗਾ, ਜੋ ਵੀ ਕਾਨੂੰਨੀ ਕਾਰਵਾਈ ਉਹ ਕਰਨੀ ਪਊ। ਚਲੋ ਰਾਮ ਲਾਲ ਆ ਜਿਹੜਾ ਉਹ ਪੂਰਾ ਦਿਨ ਕਚਹਿਰੀਆਂ ਦੇ ਚੱਕਰ ਲਾਉਂਦਾ ਤੇ ਵਕੀਲ ਨਾਲ ਗੱਲ ਕਰਕੇ ਉਹ ਕਾਨੂੰਨੀ ਤੌਰ 'ਤੇ ਉਹ ਕੁੜੀ ਨੂੰ ਗੋਦ ਲੈ ਲੈਂਦਾ, ਰਾਣੀ ਨੂੰ ਆਪਣੀ ਧੀ ਬਣਾ ਕੇ ਲਿਆਉਂਦਾ ਤੇ ਦੋ ਚਾਰ ਦਿਨਾਂ ਦੇ ਵਿੱਚ ਹੀ ਉਹ ਰਾਣੀ ਨੂੰ ਸਕੂਲ ਪੜ੍ਹਨ ਪਾ ਦਿੰਦਾ।
ਹੁਣ ਰਾਮ ਲਾਲ ਦੇ ਆਂਢੀਆਂ ਗੁਆਂਢੀਆਂ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਆ ਵੀ ਰਾਮ ਲਾਲ ਧੀ ਲੈ ਕੇ ਆਇਆ, ਤਾਂ ਲੋਕ ਗੱਲਾਂ ਕਰਦੇ ਆ ਵੀ ਢਿੱਡ ਤਾਂ ਆਪਦਾ ਨਹੀਂ ਭਰਦਾ, ਆਟੋ ਚਲਾਉਂਦਾ ਸਾਰਾ ਦਿਨ ਤੇ ਘਰ-ਬਾਰ ਨਹੀਂ ਪਾਇਆ ਗਿਆ, ਵੀ ਇਹਨੂੰ ਕਿੱਥੋਂ ਪੜ੍ਹਾ ਦੂਗਾ, ਲੈ ਧੀ ਲਿਆਉਣ ਵਾਲਾ ਹੋ ਗਿਆ। ਕਿਉਂਕਿ ਜਿੰਨੇ ਮੂੰਹ ਓਨੀਆਂ ਗੱਲਾਂ ਹੁੰਦੀਆਂ। ਭਾਵੇਂ ਇੱਕ ਦੋ ਨੇ ਰਾਮ ਲਾਲ ਦੀ ਇਸ ਗੱਲ ਦੀ ਸ਼ਲਾਘਾ ਕੀਤੀ, ਪਰ ਬਹੁਤਿਆਂ ਨੇ ਵਿਰੋਧ ਵੀ ਕੀਤਾ। ਚਲੋ ਉਹ ਤਾਂ ਹੁਣ ਆਪਣੇ ਕੰਮ ਤੇ ਚਲਿਆ ਜਾਂਦਾ ਸੀ, ਲੋਕ ਜੋ ਵੀ ਬੋਲਦੇ ਸੀ ਉਹਨੂੰ ਕੋਈ ਫਰਕ ਨਹੀਂ ਪੈਂਦਾ ਸੀ। ਰਾਮ ਲਾਲ ਆਪਣੀ ਧੀ ਨੂੰ ਰਾਣੀਆਂ ਵਾਂਗ ਪਾਲਦਾ, ਉਹਨੂੰ ਸਕੂਲ ਲਾਉਂਦਾ। ਸਕੂਲ ਦੇ ਵਿੱਚ ਉਹਦੀ ਜਦੋਂ ਹੈ ਨਾ ਉਹ ਆਉਂਦੀ ਆ ਵਾਪਸ ਰਾਤ ਨੂੰ ਆ ਕੇ ਰਾਮ ਲਾਲ ਜਦੋਂ ਉਹਨੂੰ ਖਾਣਾ ਖਵਾਉਂਦਾ, ਉਸ ਤੋਂ ਬਾਅਦ ਉਹਦਾ ਸਾਰੇ ਦਿਨ ਦਾ ਰੂਟੀਨ ਪੁੱਛਦਾ, ਉਹਦੀ ਪੜ੍ਹਾਈ ਬਾਰੇ ਪਤਾ ਕਰਦਾ ਅਤੇ ਉਹਨੂੰ ਪੜ੍ਹਾਉਂਦਾ ਵੀ ਆ, ਕਿਉਂਕਿ ਰਾਮ ਲਾਲ ਖੁਦ ਬਾਰਾਂ ਪੜ੍ਹਿਆ ਹੋਇਆ ਸੀ। ਰਾਮ ਲਾਲ ਆਪਣੀ ਧੀ ਨੂੰ ਰੋਜ਼ ਪੜ੍ਹਾਉਂਦਾ, ਉਹਦੇ 'ਤੇ ਪੂਰਾ ਧਿਆਨ ਦਿੰਦਾ ਅਤੇ ਇੱਧਰੋਂ ਰਾਣੀ ਆ ਜਿਹੜੀ ਉਹ ਵੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੁੰਦੀ ਆ। ਕਰਦੇ ਕਰਾਉਂਦੇ ਸਮਾਂ ਗੁਜ਼ਰਦਾ। ਹੁਣ ਰਾਣੀ ਕਾਫੀ ਵੱਡੀ ਹੋ ਜਾਂਦੀ ਆ, ਬਾਰਾਂ ਤੇਰਾਂ ਸਾਲ ਦੀ ਹੋ ਜਾਂਦੀ ਆ। ਆਪਣੇ ਪਿਓ ਦੇ ਨਾਲ ਘਰ ਦੇ ਕੰਮ ਵੀ ਉਹ ਕਰਾਉਣੇ ਸ਼ੁਰੂ ਕਰ ਦਿੰਦੀ ਆ। ਹੁਣ ਜਦੋਂ ਤੱਕ ਰਾਮ ਲਾਲ ਵਾਪਸ ਆਉਂਦਾ, ਰਾਣੀ ਘਰ ਦਾ ਖਾਣਾ ਬਣਾ ਲੈਂਦੀ, ਘਰ ਦੀ ਸਫਾਈ ਕਰਦੀ, ਸਕੂਲ ਵੀ ਜਾਂਦੀ ਆ। ਇਸੇ ਤਰ੍ਹਾਂ ਸਮਾਂ ਸੋਹਣਾ ਲੰਘ ਰਿਹਾ ਸੀ ਅਤੇ ਰਾਮ ਲਾਲ ਨੂੰ ਇਸ ਗੱਲ 'ਤੇ ਮਾਣ ਮਹਿਸੂਸ ਹੁੰਦਾ ਸੀ ਕਿ ਮੇਰੀ ਧੀ ਸੋਹਣਾ ਪੜ੍ਹਦੀ ਆ। ਸਕੂਲ ਦੇ ਵਿੱਚ ਜਦੋਂ ਵੀ ਪੀਟੀਐਮ ਹੁੰਦੀ ਜਾਂ ਨਤੀਜਾ ਆਉਂਦਾ ਤਾਂ ਅਧਿਆਪਕ ਰਾਣੀ ਦੀ ਬੜੀ ਵਾਹ ਵਾਹ ਕਰਦੇ ਅਤੇ ਰਾਮ ਲਾਲ ਨੂੰ ਇਹੀ ਇੱਕ ਸਕੂਨ ਸੀ। ਰਾਮ ਲਾਲ ਆਪਣੀ ਪਤਨੀ ਦੀ ਤਸਵੀਰ ਦੇ ਅੱਗੇ ਖੜ੍ਹ ਕੇ ਕਹਿੰਦਾ ਕਿ ਦੇਖ ਭਗਵਾਨੇ, ਭਾਵੇਂ ਤੂੰ ਮੈਨੂੰ ਆਪਣੇ ਪਿਆਰ ਦੀ ਨਿਸ਼ਾਨੀ ਨਹੀਂ ਦੇ ਕੇ ਗਈ, ਪਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਮੈਨੂੰ ਧੀ ਮਿਲੀ ਆ ਅਤੇ ਮੈਂ ਵੇਖਦਾ ਕਿ ਸ਼ਾਇਦ ਇਹ ਤੇਰਾ ਹੀ ਕੋਈ ਰੂਪ ਹੋਵੇ, ਮੈਨੂੰ ਰੱਬ ਨੇ ਇਹ ਡਿਊਟੀ ਦਿੱਤੀ ਹੋਵੇ ਕਿ ਮੈਂ ਇਹਦਾ ਪਾਲਣ ਪੋਸ਼ਣ ਕਰਨਾ। ਹਰ ਰੋਜ਼ ਉਹ ਆਪਣੀ ਪਤਨੀ ਦੀ ਤਸਵੀਰ ਨਾਲ ਗੱਲਾਂ ਕਰਦਾ। ਇੱਧਰੋਂ ਹੋਰ ਸਮਾਂ ਗੁਜ਼ਰਦਾ ਅਤੇ ਰਾਣੀ ਆ ਜਿਹੜੀ ਉਹ ਬਾਰਾਂ ਪੜ੍ਹ ਲੈਂਦੀ ਆ। ਬਾਰ੍ਹਵੀਂ ਤੱਕ ਤਾਂ ਪੜ੍ਹਾਈ 'ਤੇ ਕੋਈ ਬਹੁਤਾ ਖਰਚਾ ਨਹੀਂ ਆਉਂਦਾ, ਪਰ ਅੱਗੇ ਰਾਣੀ ਆ ਜਿਹੜੀ ਉਹ ਆਪਣੇ ਪਿਓ ਨੂੰ ਕਹਿੰਦੀ ਆ ਕਿ ਪਾਪਾ, ਮੈਂ ਜੱਜ ਬਣਨਾ ਚਾਹੁੰਦੀ ਆ। ਭਾਵੇਂ ਕਿ ਰਾਮ ਲਾਲ ਕੋਲ ਇੰਨਾ ਪੈਸਾ ਨਹੀਂ ਸੀ ਵੀ ਉਹ ਆਪਣੀ ਧੀ ਨੂੰ ਜੱਜ ਬਣਾ ਸਕਦਾ, ਪਰ ਉਹ ਕਹਿੰਦਾ ਵੀ ਕੋਈ ਗੱਲ ਨਹੀਂ ਧੀਏ, ਤੂੰ ਜ਼ਰੂਰ ਜੱਜ ਬਣੇਗੀ। ਹੁਣ ਫਿਰ ਉਹੀ ਗੱਲਾਂ ਜਦੋਂ ਆਸੇ-ਪਾਸੇ ਦੇ ਲੋਕ ਹੈ ਨਾ ਸੁਣਦੇ ਆ ਵੀ ਰਾਮ ਲਾਲ ਦੀ ਧੀ ਜੱਜ ਬਣਨਾ ਚਾਹੁੰਦੀ ਆ, ਤਾਂ ਲੋਕ ਕਹਿੰਦੇ ਵੀ ਇਹਦਾ ਤਾਂ ਸਾਰਾ ਕੁਛ ਵਿਕ ਜੂ, ਵੀ ਜੱਜ ਬਣਨਾ ਕਿਹੜਾ ਸੌਖੀ ਗੱਲ ਆ। ਜਦੋਂ ਉਹਨੇ ਐਲ ਐਲ ਬੀ ਕਰਨੀ ਹੁੰਦੀ ਆ ਅੱਗੇ, ਤਾਂ ਦਾਖਲਾ ਜਦੋਂ ਪੁੱਛਿਆ ਜਾਂਦਾ, ਫੀਸ ਕਾਫੀ ਹੁੰਦੀ ਆ। ਰਾਮ ਲਾਲ ਕੀ ਕਰਦਾ, ਆਪਣਾ ਆਟੋ ਵੇਚ ਦਿੰਦਾ। ਜਿਹੜੇ ਆਟੋ ਦੇ ਸਿਰ 'ਤੇ ਉਹ ਆਪਣਾ ਘਰ ਚਲਾਉਂਦਾ ਸੀ, ਉਹ ਵੇਚ ਦਿੰਦਾ ਅਤੇ ਰਾਣੀ ਦੀਆਂ ਫੀਸਾਂ ਭਰਦਾ। ਪੰਜ ਸਾਲਾਂ ਦੇ ਵਿੱਚ ਰਾਣੀ ਐਲ ਐਲ ਬੀ ਕਰਦੀ ਆ। ਇਸ ਸਮੇਂ ਦੌਰਾਨ ਰਾਮ ਲਾਲ ਕਦੇ ਕਿਤੇ ਦਿਹਾੜੀਆਂ ਕਰਦਾ, ਕਦੇ ਕਿਤੇ ਕਰਦਾ, ਦਿਨ ਰਾਤ ਇੱਕ ਕਰਕੇ ਉਹ ਮਿਹਨਤ ਕਰਦਾ ਅਤੇ ਆਪਣੀ ਧੀ ਨੂੰ ਹੱਲਾਸ਼ੇਰੀ ਦਿੰਦਾ ਵੀ ਤੂੰ ਪੜ੍ਹ। ਚਲੋ ਉਸ ਤੋਂ ਬਾਅਦ ਉਹਦੀ ਐਲ ਐਲ ਬੀ ਪੂਰੀ ਹੁੰਦੀ ਆ ਅਤੇ ਇੱਕ ਉਹ ਕੋਰਟ ਦੇ ਵਿੱਚ ਐਜ਼ ਆ ਹੈ ਨਾ ਵਕੀਲ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੰਦੀ ਆ। ਪ੍ਰੈਕਟਿਸ ਕਰਦਿਆਂ ਨਾਲ ਨਾਲ ਉਹ ਜੱਜ ਦੇ ਪੇਪਰ ਦੀ ਤਿਆਰੀ ਕਰਦੀ ਆ।
ਭਾਵੇਂ ਕਿ ਰਾਮ ਲਾਲ ਕੋਲ ਕੋਈ ਇੰਨਾ ਸਾਧਨ ਹੈ ਨਹੀਂ ਸੀ ਕਮਾਈ ਦਾ, ਪਰ ਫਿਰ ਵੀ ਉਹ ਆਪਣੀ ਧੀ ਨੂੰ ਹਮੇਸ਼ਾ ਦਿਲਾਸਾ ਦਿੰਦਾ ਕਿ ਬਸ ਤੂੰ ਪੜ੍ਹਨਾ। ਤੇ ਹੁਣ ਜਿਹੜੀ ਰਾਣੀ ਆ, ਉਹ ਕੀ ਕਰਦੀ ਆ? ਉਹ ਦੇਖਦੀ ਆ ਵੀ ਮੇਰਾ ਪਿਓ ਇੰਨੀ ਮਿਹਨਤ ਕਰਦਾ ਹੈ ਨਾ ਮੇਰੀਆਂ ਫੀਸਾਂ ਭਰਨ ਲਈ, ਟੈਸਟ ਆ ਜਿਹੜੇ ਦੇਣੇ ਕਿਹੜਾ ਸੌਖੇ ਆ, ਉਹਨਾਂ ਦੀ ਕੋਚਿੰਗ। ਹੁਣ ਉਹ ਆਪਣੀ ਵਕੀਲੀ ਦੇ ਨਾਲ ਨਾਲ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ ਸ਼ੁਰੂ ਕਰ ਦਿੰਦੀ ਆ। ਉਹ ਸਵੇਰੇ ਚਾਰ ਵਜੇ ਉੱਠਦੀ, ਉਹਦੇ ਕੋਲ ਬੱਚੇ ਆਉਂਦੇ ਟਿਊਸ਼ਨ 'ਤੇ, ਟਿਊਸ਼ਨ ਪੜ੍ਹਾਉਂਦੀ, ਫਿਰ ਉਹ ਕੋਰਟ ਜਾਂਦੀ, ਸ਼ਾਮ ਨੂੰ ਆ ਕੇ ਘਰ ਦੇ ਕੰਮ ਕਰਕੇ ਆਥਣੇ ਫਿਰ ਉਹ ਕੁਛ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਆ। ਇਹਦੇ ਨਾਲ ਚਲੋ ਉਹ ਵਾਹਵਾ ਪੈਸਾ ਕਮਾ ਲੈਂਦੀ ਆ ਅਤੇ ਆਪਣੀਆਂ ਫੀਸਾਂ ਭਰਨ ਦੇ ਯੋਗ ਹੋ ਜਾਂਦੀ ਆ। ਇੱਕ ਸਾਲ ਲਾ ਕੇ ਉਹ ਪੂਰੀ ਜੱਜ ਦੇ ਪੇਪਰ ਦੀ ਤਿਆਰੀ ਕਰਦੀ ਆ। ਇਸੇ ਦੌਰਾਨ ਉਹ ਬੱਚਿਆਂ ਨੂੰ ਟਿਊਸ਼ਨ ਵੀ ਪੜ੍ਹਾਉਂਦੀ ਆ, ਘਰ ਦੇ ਕੰਮ ਵੀ ਕਰਦੀ ਆ। ਬਹੁਤ ਬੋਝ ਹੁੰਦਾ ਉਹਦੇ 'ਤੇ ਕੰਮ ਦਾ, ਪਰ ਉਹ ਜੱਜ ਬਣਨ ਦਾ ਫੈਸਲਾ ਕਰ ਚੁੱਕੀ ਹੁੰਦੀ ਆ। ਚਲੋ ਪਹਿਲੀ ਵਾਰ ਜਦੋਂ ਟੈਸਟ ਦਿੰਦੀ ਆ ਤਾਂ ਉਹਦਾ ਪਿਓ ਕਹਿੰਦਾ ਕਿ ਕੋਈ ਗੱਲ ਨਹੀਂ ਪੁੱਤ, ਹਿੰਮਤ ਰੱਖ। ਉਹ ਕਹਿੰਦੀ ਵੀ ਪਾਪਾ, ਤੁਸੀਂ ਮੇਰੇ 'ਤੇ ਇੰਨਾ ਭਰੋਸਾ ਕਰਦੇ ਹੋ, ਇੰਨੀਆਂ ਫੀਸਾਂ ਤੁਸੀਂ ਮੇਰੀਆਂ ਭਰਤੀਆਂ, ਅਤੇ ਜੇ ਮੇਰੇ ਤੋਂ ਕਲੀਅਰ ਨਾ ਹੋਇਆ? ਉਹ ਕਹਿੰਦਾ ਹੋਊਗਾ ਪੁੱਤ, ਜੇ ਨਾ ਹੋਇਆ ਤਾਂ ਅਗਲੀ ਵਾਰ ਸਹੀ। ਉਹ ਕਹਿੰਦੀ ਵੀ ਹੁਣ ਤਾਂ ਮੈਂ ਇੰਨਾ ਹੈ ਨਾ ਆਪਣੇ ਆਪ ਨੂੰ ਸਟਰੈਸ ਦੇ ਵਿੱਚ ਰੱਖ ਕੇ ਟਿਊਸ਼ਨ ਬੱਚਿਆਂ ਨੂੰ ਪੜ੍ਹਾ ਕੇ ਫੀਸਾਂ ਭਰ ਲਈਆਂ, ਵੀ ਫੀਸਾਂ ਆਪਾਂ ਵਾਰੀ ਵਾਰੀ ਕਿੱਥੋਂ ਭਰਾਂਗੇ? ਉਹ ਕਹਿੰਦਾ ਤੇਰੇ ਲਈ ਤਾਂ ਮੈਂ ਆਪਣੇ ਆਪ ਨੂੰ ਵੇਚ ਸਕਦਾ, ਬਸ ਤੂੰ ਹਿੰਮਤ ਨਾ ਹਾਰੀਂ। ਇੰਨੀ ਹਿੰਮਤ ਨਾਲ ਰਾਣੀ ਨੂੰ ਹੋਰ ਦਲੇਰੀ ਮਿਲਦੀ ਆ ਅਤੇ ਚਲੋ ਰਾਣੀ ਜਿਹੜੀ ਪ੍ਰੀਖਿਆ ਦਿੰਦੀ ਆ, ਪਰ ਉਹ ਕੁਛ ਕੁ ਰੈਂਕ ਪਿੱਛੇ ਰਹਿ ਜਾਂਦੀ ਆ। ਇਸ ਗੱਲ ਦਾ ਰਾਣੀ ਨੂੰ ਬਹੁਤ ਵੱਡਾ ਝਟਕਾ ਲੱਗਦਾ। ਰਾਮ ਲਾਲ ਵੀ ਥੋੜ੍ਹਾ ਨਿਰਾਸ਼ ਹੁੰਦਾ, ਪਰ ਉਹ ਆਪਣੀ ਧੀ ਦਾ ਮਨੋਬਲ ਡਿੱਗਣ ਨਹੀਂ ਦਿੰਦਾ। ਉਹਨੂੰ ਇਹ ਹੁੰਦਾ ਵੀ ਜੇ ਮੈਂ ਆਪਣੀ ਧੀ ਮੂਹਰੇ ਨਿਰਾਸ਼ ਹੋਇਆ ਤਾਂ ਮੇਰੀ ਧੀ ਨੇ ਤਾਂ ਹੋਰ ਵੀ ਉਦਾਸ ਹੋ ਜਾਣਾ। ਉਹਨੂੰ ਕਹਿੰਦਾ, ਰਾਣੀ, ਤੂੰ ਬਸ ਹੌਸਲਾ ਰੱਖ ਪੁੱਤ, ਧੀਏ ਮੈਂ ਤੇਰੇ ਨਾਲ ਆ, ਤੂੰ ਫਿਕਰ ਨਾ ਕਰ। ਚਲੋ ਰਾਣੀ ਆ ਜਿਹੜੀ, ਉਹ ਕਹਿੰਦੀ ਪਾਪਾ ਵੀ ਮੈਨੂੰ ਇਹ ਲੱਗਦਾ ਵੀ ਮੈਂ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਮੇਰਾ ਧਿਆਨ ਉੱਧਰ ਲੱਗ ਜਾਂਦਾ ਸੀ, ਹੁਣ ਮੈਂ ਜੇ ਟਿਊਸ਼ਨ ਪੜ੍ਹਾਉਂਗੀ ਤਾਂ ਮੇਰੇ ਤੋਂ ਆਪਣੀ ਤਿਆਰੀ ਨਹੀਂ ਹੋਣੀ, ਪਰ ਪਾਪਾ ਫਿਰ ਆਪਾਂ ਫੀਸਾਂ ਵੀ ਕਿੱਥੋਂ ਕੱਢਾਂਗੇ? ਰਾਮ ਲਾਲ ਕਹਿੰਦਾ ਵੀ ਤੈਨੂੰ ਕਿੰਨੀ ਪੀ ਕਿੰਨੇ ਪੈਸੇ ਚਾਹੀਦੇ ਆ? ਉਹ ਕਹਿੰਦੀ ਪਾਪਾ, ਘੱਟੋ ਘੱਟ ਤਿੰਨ ਤੋਂ ਪੰਜ ਲੱਖ, ਮੈਂ ਵਧੀਆ ਕੋਚਿੰਗ ਲੈਣਾ ਚਾਹੁੰਦੀ ਹਾਂ, ਮੈਂ ਚਾਹੁੰਦੀ ਹਾਂ ਕਿ ਮੇਰਾ ਪਹਿਲਾ ਦੂਜਾ ਰੈਂਕ ਆਵੇ ਤਾਂ ਕਿ ਮੈਨੂੰ ਜੱਜ ਬਣਨ ਤੋਂ ਕੋਈ ਨਾ ਰੋਕ ਸਕੇ। ਤਾਂ ਚਲੋ ਉਹ ਕਹਿੰਦਾ ਵੀ ਤੂੰ ਬੇਫਿਕਰ ਹੋ ਕੇ ਪੜ੍ਹਾਈ ਕਰ, ਪੈਸੇ ਦਾ ਫਿਕਰ ਨਹੀਂ ਕਰਨਾ। ਇੱਧਰੋਂ ਰਾਮ ਲਾਲ ਆਪਣਾ ਛੋਟਾ ਜਿਹਾ ਮਕਾਨ ਆ ਜਿਹੜਾ, ਉਹ ਗਿਰਵੀ ਰੱਖ ਦਿੰਦਾ। ਉਹ ਜਿਹਤੋਂ ਪੈਸੇ ਲੈਂਦਾ ਉਹਨੂੰ ਕਹਿੰਦਾ ਵੀ ਦੋ ਸਾਲ ਦੇ ਦੇ ਮੈਨੂੰ, ਜੇ ਦੋ ਸਾਲਾਂ ਦੇ ਵਿੱਚ ਮੈਂ ਤੇਰੇ ਪੈਸੇ ਨਾ ਚੁਕਾ ਸਕਿਆ ਤਾਂ ਉਸ ਤੋਂ ਬਾਅਦ ਮੈਂ ਤੈਨੂੰ ਆਪਣਾ ਮਕਾਨ ਦੇ ਦੂੰਗਾ, ਵੇਚ ਦੂੰਗਾ। ਰਾਣੀ ਨੂੰ ਇਸ ਗੱਲ ਦੀ ਕੰਨੋ ਕੰਨ ਖਬਰ ਨਹੀਂ ਹੁੰਦੀ, ਪਰ ਉਹ ਆਪਣੀ ਧੀ ਨੂੰ ਲਿਆ ਕੇ ਪੈਸੇ ਫੜਾਉਂਦਾ ਅਤੇ ਉਹ ਹੈਰਾਨ ਰਹਿ ਜਾਂਦੀ ਆ ਕਿ ਵਾਕਿਆ ਹੀ ਮੇਰੇ ਪਾਪਾ ਮੈਨੂੰ ਇੰਨਾ ਪਿਆਰ ਕਰਦੇ ਆ, ਜਿਹਨੂੰ ਹੈ ਨਾ ਮੈਂ ਜਾਣਦੀ ਤੱਕ ਨਹੀਂ ਸੀ, ਜਿਹਨੂੰ ਇਹ ਨਹੀਂ ਪਤਾ ਕਿ ਮੈਂ ਕਿੱਥੋਂ ਆਈ ਹਾਂ ਅਤੇ ਮੈਨੂੰ ਇਹ ਨਹੀਂ ਪਤਾ ਵੀ ਇਹ ਕੌਣ ਨੇ, ਵੀ ਸਾਡਾ ਇੰਨਾ ਪਿਆਰ।
ਤੇ ਉਹ ਨਾ ਆਪਣੀਆਂ ਅੱਖਾਂ ਦੇ ਵਿੱਚ ਹੰਝੂ ਭਰ ਲੈਂਦੀ ਆ, ਪਰ ਰਾਮ ਲਾਲ ਉਹਨੂੰ ਆਪਣੇ ਗਲ ਦੇ ਨਾਲ ਲਾ ਕੇ ਹੱਲਾਸ਼ੇਰੀ ਦਿੰਦਾ ਤੇ ਚਲੋ ਰਾਣੀ ਆਪਣੀ ਅਗਲੇ ਪੇਪਰ ਦੀ ਤਿਆਰੀ ਦੇ ਵਿੱਚ ਜੁਟ ਜਾਂਦੀ ਆ। ਪੂਰਾ ਇੱਕ ਸਾਲ ਉਹ ਕੋਚਿੰਗ ਸੈਂਟਰ ਦੇ ਵਿੱਚ ਕੋਚਿੰਗ ਲੈਂਦੀ ਆ, ਦਿਨ ਰਾਤ ਇੱਕ ਕਰਕੇ ਮਿਹਨਤ ਕਰਦੀ ਆ ਤੇ ਅਗਲੇ ਸਾਲ ਜਦੋਂ ਪ੍ਰੀਖਿਆ ਦਿੰਦੀ ਆ ਤਾਂ ਉਹਦਾ ਸੱਚੀ ਪਹਿਲਾ ਰੈਂਕ ਆਉਂਦਾ। ਉਹ ਆਪਣੇ ਪਿਓ ਨੂੰ ਜਦੋਂ ਆਪਣੇ ਨਤੀਜੇ ਬਾਰੇ ਦੱਸਦੀ ਆ ਤਾਂ ਰਾਮ ਲਾਲ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਹੁੰਦੇ ਆ। ਉਹ ਲੋਕ ਜਿਹੜੇ ਕਦੇ ਰਾਮ ਲਾਲ ਨੂੰ ਇਹ ਕਹਿੰਦੇ ਹੁੰਦੇ ਸੀ ਵੀ ਤੂੰ ਪਤਾ ਨਹੀਂ ਕਿੱਥੋਂ ਦਾ ਹੈ ਨਾ ਖੂਨ ਲਈ ਫਿਰਦਾ, ਕੌਣ ਆ ਇਹ, ਤੈਨੂੰ ਕੀ ਪਤਾ, ਹੋਰ ਤੇਰੇ ਨਾਮ ਨੂੰ ਇਹ ਮਿੱਟੀ ਦੇ ਵਿੱਚ ਮਿਲਾ ਦੂ, ਤੈਨੂੰ ਕੀ ਪਤਾ ਜੇ ਕਿਸੇ ਨਾਲ ਭੱਜ ਗਈ, ਕੁੜੀਆਂ ਦੀ ਰਾਖੀ ਕੌਣ ਰੱਖ ਸਕਦਾ, ਕੁੜੀਆਂ ਨੂੰ ਬਹੁਤਾ ਪੜ੍ਹਾਈ ਦਾ ਨਹੀਂ ਹੁੰਦਾ, ਨਾਲੇ ਜੇ ਇਹ ਵੱਡੀ ਅਫਸਰ ਨਹੀਂ ਬਣ ਗਈ ਤੈਨੂੰ ਇਹਨੇ ਕਿੱਥੇ ਪਛਾਣਨਾ। ਇਸ ਤਰ੍ਹਾਂ ਦੀਆਂ ਗੱਲਾਂ ਲੋਕਾਂ ਨੇ ਬੜੀਆਂ ਕੀਤੀਆਂ ਸੀ। ਤੇ ਇੱਧਰੋਂ ਰਾਮ ਲਾਲ ਆ ਜਿਹੜਾ, ਉਹਨੂੰ ਆਪਣੇ ਆਪ 'ਤੇ ਮਾਣ ਮਹਿਸੂਸ ਹੁੰਦਾ। ਉਹ ਆਪਣੇ ਘਰ ਵਾਲੀ ਦੀ ਤਸਵੀਰ ਦੇ ਅੱਗੇ ਜਾ ਕੇ ਫਿਰ ਕਹਿੰਦਾ ਵੀ ਦੇਖ, ਆਪਣੀ ਧੀ ਆ ਜਿਹੜੀ, ਉਹਨੇ ਆਪਣਾ ਨਾਮ ਰੌਸ਼ਨ ਕੀਤਾ। ਚਲੋ ਉਹਦਾ ਉਸ ਤੋਂ ਬਾਅਦ ਉਹਦੀ ਤਾਇਨਾਤੀ ਹੋ ਜਾਂਦੀ ਆ ਤੇ ਉਹ ਇੱਕ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹੇ ਦੀ ਕੋਰਟ ਦੇ ਵਿੱਚ ਐਜ ਆ ਹੈ ਨਾ ਜੱਜ ਜੁਆਇਨ ਕਰਦੀ ਆ। ਹੁਣ ਰਾਣੀ ਸੀ ਜਿਹੜੀ, ਉਹਦਾ ਸੁਪਨਾ ਪੂਰਾ ਹੋ ਚੁੱਕਿਆ ਸੀ ਤੇ ਉਹ ਆਪਣੇ ਪਾਪਾ ਦੀ ਜ਼ਿੰਦਗੀ ਬਦਲਣਾ ਚਾਹੁੰਦੀ ਸੀ। ਸੋਹਣੀ ਚੰਗੀ ਤਨਖਾਹ ਸੀ, ਸੋਹਣੀ ਜ਼ਿੰਦਗੀ ਸੀ ਤੇ ਚਲੋ ਉਹਨੂੰ ਇੱਕ ਸਰਕਾਰੀ ਮਕਾਨ ਵੀ ਮਿਲਦਾ। ਹੁਣ ਰਾਣੀ ਆਪਦੇ ਪਿਓ ਨੂੰ ਕਹਿੰਦੀ ਵੀ ਆਪਾਂ ਇਸ ਛੋਟੇ ਜਿਹੇ ਮਕਾਨ ਦੇ ਵਿੱਚ ਨਹੀਂ ਰਹਾਂਗੇ, ਮੈਨੂੰ ਪਤਾ ਵੀ ਇਹਦੇ 'ਚ ਆਪਣੀਆਂ ਯਾਦਾਂ ਨੇ, ਇਹਨੂੰ ਆਪਾਂ ਇਸੇ ਤਰ੍ਹਾਂ ਹੀ ਰੱਖਾਂਗੇ, ਪਰ ਹੁਣ ਤੁਸੀਂ ਮੇਰੇ ਨਾਲ ਜਾ ਕੇ ਰਹੋਗੇ ਤੇ ਹੁਣ ਤੁਸੀਂ ਕੋਈ ਕੰਮ ਨਹੀਂ ਕਰੋਗੇ। ਰਾਮ ਲਾਲ ਆਪਣੀ ਪਤਨੀ ਦੀਆਂ ਯਾਦਾਂ, ਉਹਦੀ ਤਸਵੀਰ ਤੇ ਹੋਰ ਸਮਾਨ ਘਰ ਦਾ ਲੈ ਕੇ ਉਹ ਸਰਕਾਰੀ ਕੁਆਟਰ ਦੇ ਵਿੱਚ ਸ਼ਿਫਟ ਹੋ ਜਾਂਦੇ ਆ। ਤੇ ਇੱਧਰੋਂ ਰਾਣੀ ਆ ਜਿਹੜੀ, ਉਹਦੀ ਤਨਖਾਹ ਚੰਗੀ ਹੁੰਦੀ ਆ। ਥੋੜ੍ਹੇ ਜਿਹੇ ਦੋ ਕੁ ਸਾਲਾਂ ਦੇ ਵਿੱਚ ਹੀ ਉਹ ਪੈਸਾ ਇਕੱਠਾ ਕਰਦੀ ਆ ਤੇ ਜਿੱਥੇ ਉਹਦੇ ਪਿਓ ਦਾ ਪੁਰਾਣਾ ਮਕਾਨ ਹੁੰਦਾ, ਉੱਥੇ ਉਹ ਨਵਾਂ ਘਰ ਬਣਵਾਉਂਦੀ ਆ। ਇਸ ਸਮੇਂ ਦੌਰਾਨ ਰਾਮ ਲਾਲ ਨੇ ਆਪਣੀ ਧੀ ਨੂੰ ਦੱਸਤਾ ਸੀ ਕਿ ਆਪਣਾ ਘਰ ਆ ਜਿਹੜਾ ਉਹ ਗਿਰਵੀ ਪਿਆ ਤੇ ਮੈਂ ਉਸ ਘਰ ਨੂੰ ਵੇਚਣਾ ਨਹੀਂ ਚਾਹੁੰਦਾ। ਰਾਣੀ ਉਹ ਪੈਸੇ ਭਰ ਕੇ ਆਪਣੇ ਪਿਓ ਦੇ ਗਿਰਵੀ ਰੱਖੇ ਮਕਾਨ ਨੂੰ ਵੀ ਛੁਡਵਾ ਲੈਂਦੀ ਆ ਤੇ ਆਪਣੇ ਪਿਓ ਨੂੰ ਇੱਕ ਬਹੁਤ ਸੋਹਣੀ ਜ਼ਿੰਦਗੀ ਦਿੰਦੀ ਆ। ਜਦੋਂ ਵੀ ਰਾਣੀ ਦੀ ਕੋਈ ਇੰਟਰਵਿਊ ਹੁੰਦੀ, ਪੱਤਰਕਾਰ ਆਉਂਦੇ, ਕਿਉਂਕਿ ਜਦੋਂ ਉਹਨੇ ਜੱਜ ਦੀ ਪ੍ਰੀਖਿਆ ਪਾਸ ਕੀਤੀ ਸੀ ਤਾਂ ਬਹੁਤ ਸਾਰੇ ਪੱਤਰਕਾਰ ਉਹਦੇ ਕੋਲ ਇੰਟਰਵਿਊ ਲੈਣ ਆਏ, ਤਾਂ ਉਹਨੇ ਇਹੀ ਕਿਹਾ ਕਿ ਮੈਂ ਤਾਂ ਪਤਾ ਨਹੀਂ ਕਿਹੜੇ ਅਨਾਥ ਆਸ਼ਰਮ ਦੇ ਵਿੱਚ ਰੁਲਦੀ ਹੋਣਾ ਸੀ ਤੇ ਮੇਰੇ ਨਾਲ ਪਤਾ ਨਹੀਂ ਕੀ ਹੋਣਾ ਸੀ, ਪਰ ਇਸ ਭਲੇ ਇਨਸਾਨ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਤੇ ਮੇਰੀ ਕੋਸ਼ਿਸ਼ ਰਹੂ ਕਿ ਮੈਂ ਅੱਗੇ ਚੱਲ ਕੇ ਇਹਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਨਾ ਆਉਣ ਦੇਵਾਂ। ਤੇ ਰਾਣੀ ਤੇ ਰਾਮ ਲਾਲ ਦੀ ਪਿਓ ਧੀ ਦੀ ਜੋੜੀ ਇਹ ਇੱਕ ਸ਼ਹਿਰ ਦੇ ਵਿੱਚ ਪੂਰੇ ਦਿੱਲੀ ਦੇ ਵਿੱਚ ਇੱਕ ਮਿਸਾਲ ਬਣ ਜਾਂਦੀ ਆ। ਲੋਕ ਉਹਨਾਂ ਨੂੰ ਹੈ ਨਾ ਬਹੁਤ ਦੁਆਵਾਂ ਦਿੰਦੇ ਆ ਅਤੇ ਇਹੀ ਕਹਿੰਦੇ ਆ ਕਿ ਜੇ ਕੋਈ ਇਨਸਾਨ ਕੁਛ ਕਰਨ ਦੀ ਸੋਚ ਲਵੇ ਤਾਂ ਉਹਦੇ ਲਈ ਜਿਹੜੀ ਮੰਜ਼ਿਲ ਆ ਉਹ ਬਹੁਤੀ ਦੂਰ ਨਹੀਂ ਹੁੰਦੀ। ਭਾਵੇਂ ਕਿ ਰਾਣੀ ਸੜਕ ਤੋਂ ਚੱਕ ਕੇ ਲਿਆਂਦੀ ਹੋਈ ਇੱਕ ਧੀ ਸੀ, ਉਹਦੀ ਸਕੀ ਧੀ ਨਹੀਂ ਸੀ, ਪਰ ਰਾਣੀ ਨੇ ਰਾਮ ਲਾਲ ਦੀ ਮਿਹਨਤ ਦਾ ਪੂਰਾ ਮੁੱਲ ਮੋੜਿਆ, ਕਿਉਂਕਿ ਰਾਮ ਲਾਲ ਦੀ ਮਿਹਨਤ ਹੀ ਸੀ ਜਿਹੜੀ ਰਾਣੀ ਨੂੰ ਉਹਦੀ ਮੰਜ਼ਿਲ ਤੱਕ ਲੈ ਕੇ ਗਈ। ਨਹੀਂ ਤਾਂ ਇਹੋ ਜਿਹੀਆਂ ਅਨਾਥ ਧੀਆਂ ਪਤਾ ਨਹੀਂ ਕਿੱਥੇ ਕਿੱਥੇ ਰੁਲਦੀਆਂ ਨੇ। ਰਾਣੀ ਨੇ ਇਹ ਸਾਬਿਤ ਕਰਤਾ ਸੀ ਕਿ ਜੱਜ ਬਣਨ ਲਈ ਜ਼ਰੂਰੀ ਨਹੀਂ ਕਿ ਉੱਚੀਆਂ ਕੋਠੀਆਂ ਵਾਲੇ ਬੱਚੇ ਹੀ ਪੜ੍ਹਾਈ ਕਰਦੇ ਆ, ਉੱਚੇ ਮਕਾਨਾਂ ਵਾਲੇ ਬੱਚੇ ਹੀ ਜੱਜ ਬਣ ਸਕਦੇ ਆ। ਉੱਚੀ ਕੁਰਸੀ 'ਤੇ ਬੈਠਣ ਲਈ ਦਿਨ ਰਾਤ ਕੀਤੀ ਹੋਈ ਮਿਹਨਤ ਆ ਤੁਹਾਡੀ, ਉਹ ਆਪਣਾ ਤਜਰਬਾ, ਆਪਣਾ ਰੰਗ ਦਿਖਾਉਂਦੀ ਆ, ਨਾ ਕਿ ਸੋਹਣੀਆਂ ਕੋਠੀਆਂ ਦੇ ਵਿੱਚੋਂ ਨਿਕਲੇ ਹੋਏ ਬੱਚੇ ਅਤੇ ਵੱਡੇ ਕਾਲਜਾਂ ਦੇ ਵਿੱਚ ਪੜ੍ਹੇ ਹੋਏ ਬੱਚੇ ਹੀ ਜੱਜ ਬਣਦੇ ਆ। ਰਾਮ ਲਾਲ ਦਾ ਸਿਰ, ਸੀਨਾ ਮਾਣ ਦੇ ਨਾਲ ਉੱਚਾ ਹੋ ਜਾਂਦਾ ਸੀ ਜਦੋਂ ਰਾਣੀ ਆਪਣੀ ਗੱਡੀ 'ਤੇ ਡਿਊਟੀ ਤੋਂ ਆਉਂਦੀ ਅਤੇ ਜਦੋਂ ਰਾਣੀ ਕੋਲ ਵੱਡੇ ਵੱਡੇ ਲੋਕ ਆਉਂਦੇ, ਰਾਣੀ ਕੋਲ ਵੱਡੇ ਵੱਡੇ ਵਕੀਲ ਆਉਂਦੇ, ਕੋਈ ਕੇਸ ਹੈ ਨਾ ਲੜਨਾ ਹੁੰਦਾ, ਕਿਸੇ ਕੇਸ ਦੀ ਮਤਲਬ ਐਡਾ ਗੁੰਝਲਦਾਰ ਕੇਸ ਹੁੰਦਾ ਜਿਹਦੇ 'ਚ ਰਾਣੀ ਇਨਸਾਫ ਦਵਾ ਕੇ ਆਉਂਦੀ, ਆਪਣੇ ਪਿਓ ਨੂੰ ਦੱਸਦੀ, ਤਾਂ ਰਾਮ ਲਾਲ ਮਨ ਹੀ ਮਨ ਅਰਦਾਸ ਕਰਦਾ ਅਤੇ ਕਹਿੰਦਾ ਕਿ ਹੇ ਪਰਮਾਤਮਾ, ਮੇਰੀ ਧੀ ਨੂੰ ਇਸੇ ਤਰ੍ਹਾਂ ਇਮਾਨਦਾਰੀ ਦੇ ਰਾਹ 'ਤੇ ਚੱਲਣ ਦੀ ਅਤੇ ਅੱਗੇ ਤਰੱਕੀਆਂ ਬਖਸ਼ੀਂ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।